ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਆਪ ਸਭ ਜੀਆਂ ਨੂੰ ਪਿੰਡ ਝਾੜੋਂ ਸੰਤ ਬਾਬਾ ਬਿਸ਼ਨ ਗਿਰ ਜੀਆਂ ਦੀ ਜੋ ਸਮਾਧ ਹੈ ਉੱਥੇ ਲੈ ਕੇ ਆਏ ਹਾਂ। ਇੱਥੋਂ ਅਸੀਂ ਤੁਹਾਨੂੰ ਇਹ ਸਮਾਧ ਦਾ ਜੋ ਲਾਈਵ ਹੈ ਉਹ ਦਿਖਾਵਾਂਗੇ ਤੇ ਨਾਲ ਹੀ ਇਸ ਸਮਾਧ ਬਾਰੇ ਜੋ ਵੀ ਜਾਣਕਾਰੀ ਹੈ ਉਹ ਇਕੱਠੀ ਕਰਾਂਗੇ ਤੇ ਆਪ ਸਭ ਸੰਗਤਾਂ ਦੇ ਇਸ ਸਮਾਧ ਦਾ ਜੋ ਇਤਿਹਾਸ ਹੈ ਉਹ ਵੀ ਰੂਬਰੂ ਕਰਾਂਗੇ ਜੀ। ਸੋ ਰਹੋ ਜੀ ਸਾਡੇ ਨਾਲ, ਆਪਾਂ ਚੱਲਦੇ ਹਾਂ ਜੀ ਸਮਾਧ ਦੇ ਅੰਦਰ। ਹਾਂਜੀ, ਇਹ ਸਾਧ ਸੰਗਤ ਜੀ ਜੋ ਇਹ ਸਮਾਧ ਦਾ ਇਤਿਹਾਸ ਹੈ ਉਹ ਵੀ ਲਿਖਿਆ ਹੋਇਆ ਹੈ ਤੇ ਬਾਕੀ ਦੀ ਜੋ ਜਾਣਕਾਰੀ ਹੈ ਉਹ ਆਪਾਂ ਕਿਸੇ ਇੱਥੇ ਮੁੱਖ ਪ੍ਰਬੰਧਕ ਵੀਰ ਤੋਂ ਇਕੱਤਰਿਤ ਕਰਾਂਗੇ। ਹਾਂਜੀ ਸਾਧ ਸੰਗਤ ਜੀ, ਇਹ ਸਮਾਧ ਜੋ ਆਪ ਸਭ ਦਰਸ਼ਨ ਕਰ ਰਹੇ ਹੋ ਇਹ ਬਾਬਾ ਬਿਸ਼ਨ ਗਿਰ ਜੀ ਦੀ ਹੈ, ਜੋ ਪਿੰਡ ਝਾੜੋਂ ਜ਼ਿਲ੍ਹਾ ਸੰਗਰੂਰ ਵਿਖੇ ਸਥਿਤ ਹੈ। ਇਸ ਦਾ ਜੋ ਵੀ ਇਤਿਹਾਸ ਹੈ ਆਪ ਸਭ ਦੇ ਰੂਬਰੂ ਕਰਾਂਗੇ ਜੀ। ਸੋ ਕਰੋ ਜੀ ਦਰਸ਼ਨ। ਸਮਾਧ ਬਾਬਾ ਬਿਸ਼ਨ ਗਿਰ ਜੀ, ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ, ਜਿੱਥੇ ਬਾਰਾਂ ਤੇਰਾਂ ਤਰੀਕ ਦਾ ਬਾਰਾਂ ਤੇਰਾਂ ਚੌਦਾਂ ਤਰੀਕ ਦਾ ਜੋ ਦਿਨ ਮਨਾਇਆ ਗਿਆ ਹੈ ਮੇਲੇ ਦੇ ਰੂਪ ਦੇ ਵਿੱਚ। ਆਪ ਸਭ ਸੰਗਤਾਂ ਨੂੰ ਅਸੀਂ ਉਸ ਸਥਾਨ 'ਤੇ ਲੈ ਕੇ ਆਏ ਹਾਂ ਜੀ। ਕਰਿਓ ਜੀ ਦਰਸ਼ਨ। ਸਮਾਧ ਬਾਬਾ ਬਿਸ਼ਨ ਗਿਰ ਜੀ, ਪਿੰਡ ਝਾੜੋਂ, ਜਿਸ ਦੀ ਇਹ ਬਹੁਤ ਹੀ ਖੂਬਸੂਰਤ ਜੋ ਸਮਾਧ ਹੈ ਉਹ ਬਣੀ ਹੋਈ ਹੈ। ਹਾਂਜੀ, ਹੁਣ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਜੋਗਿੰਦਰ ਦਾਸ ਜੀ ਨੇ ਤੇ ਇਹਨਾਂ ਦੇ ਨਾਲ ਹੀ ਬਾਬਾ ਕੁੰਭਦਾਸ ਜੀਆਂ ਦੀ ਸਮਾਧ ਹੈ ਜੋ ਉਹ ਵੀ ਸੁਸ਼ੋਭਿਤ ਹੈ ਜੀ। ਇਹ ਇਸ ਸਮਾਧ ਦੇ ਵਿੱਚ ਪਾਰਕ ਬਣਿਆ ਹੋਇਆ ਜੀ। ਸੋ ਬਹੁਤ ਹੀ ਖੂਬਸੂਰਤ ਇੱਥੋਂ ਦਾ ਜੋ ਸੁਚੱਜਾ ਸਿਸਟਮ ਹੈ, ਪ੍ਰਬੰਧ ਹੈ, ਬਹੁਤ ਵਧੀਆ ਕੀਤਾ ਗਿਆ ਹੈ। ਤੇ ਦਰਸ਼ਨ ਕਰ ਰਹੇ ਹੋ ਜੀ, ਸਾਹਮਣੇ ਲੰਗਰ ਚੱਲ ਰਿਹਾ ਹੈ ਜੀ। ਇੱਥੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕ ਰਹੀਆਂ ਨੇ ਤੇ ਸੇਵਾਦਾਰਾਂ ਵੀਰਾਂ ਵੱਲੋਂ ਲੰਗਰ ਛਕਾਇਆ ਜਾ ਰਿਹਾ ਹੈ ਜੀ।
ਹਾਂਜੀ ਸਾਧ ਸੰਗਤ ਜੀ, ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਬਿਸ਼ਨ ਗਿਰ ਜੋ ਸਮਾਧ ਹੈ ਪਿੰਡ ਝਾੜੋਂ ਵਿਖੇ, ਉੱਥੇ ਇਹ ਬਾਬਾ ਜੀ ਦਾ ਧੂਣਾ ਹੈ ਉਹ ਪ੍ਰਕਾਸ਼ ਕੀਤਾ ਗਿਆ ਹੈ। ਅਤੇ ਸਾਧ ਸੰਗਤ ਜੀ, ਅਸੀਂ ਆਪ ਸਭ ਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਇੱਕ ਇੰਟਰਸਟਿੰਗ ਚੀਜ਼ ਹੋਰ ਸਾਨੂੰ ਜਾਣਕਾਰੀ ਮਿਲੀ ਹੈ ਕਿ ਜਦੋਂ ਬਾਬਾ ਜੀ ਨੇ ਜਿਉਂਦਿਆਂ ਨੇ ਸਮਾਧੀ ਲਈ ਤਾਂ ਉਹਨਾਂ ਦੇ ਨਾਲ ਇੱਕ ਦਰਵੇਸ਼, ਜਿਹਨੂੰ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਕੁੱਤਾ ਕਹਿ ਦਿੰਦੇ ਹਾਂ, ਉਹਨਾਂ ਨੇ ਵੀ ਜਿਉਂਦਿਆਂ ਨੇ ਹੀ ਸਮਾਧੀ ਲਈ ਸੀ। ਸੋ ਇਹ ਮਹਾਨਤਾ ਹੈ ਜੀ ਇਸ ਦਰਬਾਰ ਦੀ, ਇਸ ਸਮਾਧ ਦੀ। ਧੰਨ ਬਾਬਾ ਜੀ। ਹਾਂਜੀ ਪਿਆਰੀ ਸਾਧ ਸੰਗਤ ਜੀ, ਸਾਡੇ ਨਾਲ ਪਿੰਡ ਝਾੜੂ ਤੋਂ ਹੀ ਵੀ ਡਾਕਟਰ ਸਰਬਜੀਤ ਸਿੰਘ ਜੀ ਨੇ, ਜੋ ਇਹਨਾਂ ਸਮਾਧਾਂ ਦਾ ਆਪਾਂ ਨੂੰ ਇਤਿਹਾਸ ਦੱਸਣਗੇ।
ਡਾਕਟਰ ਸਰਬਜੀਤ ਸਰਬਜੀਤ।
ਹਾਂਜੀ ਵੀਰ ਜੀ, ਕਦੋਂ ਤੋਂ ਇਹ ਸਮਾਧਾਂ ਨੇ ਜੋ ਹੋਂਦ ਵਿੱਚ ਆਈਆਂ ਨੇ ਤੇ ਕਦੋਂ?
ਇਹ ਵੀਰ ਜੀ ਆਪਣਾ ਪੁਰਾਣੇ ਮਹਾਂਪੁਰਖ ਇੱਥੇ ਜਤੀ ਹੋਏ ਨੇ ਜਿਉਂਦੇ, ਇਸ ਦੇ ਇਹਨਾਂ ਦਾ ਇਤਿਹਾਸ ਹੈ ਸਮਾਧਾਂ ਦਾ।
ਜਿਉਂਦੇ ਤੋਂ ਮਤਲਬ ਜੀ?
ਜਿਉਂਦਿਆਂ ਨੇ ਮਤਲਬ ਆਪਦੀ ਸਮਾਧੀ ਉਹ ਕਰੀ ਆ, ਨਾਲ ਉਹਨਾਂ ਦੇ ਇੱਕ ਕੁੱਕਰ ਕੁੱਤਾ ਵੀ ਆ, ਤੇ ਉਹਨਾਂ ਨੇ ਜਿਉਂਦਿਆਂ ਨੇ ਸਮਾਧੀ ਉਹ ਕਰੀ ਆ, ਮਤਲਬ ਜਿਉਂਦੇ ਸਤੀ ਹੋਏ ਨੇ। ਉਦੋਂ ਦਾ ਇਹ ਇਤਿਹਾਸ ਆ। ਜਿਹੜਾ ਵੀ ਇੱਥੇ ਕੋਈ ਆ ਕੇ ਬਾਹਰੋਂ ਅੰਦਰੋਂ ਆ ਕੇ ਕੋਈ ਆਪਦੀ ਮੰਨਤਾ ਐਤਵਾਰ ਦੇ ਦਿਨ ਮੰਨਤਾ ਕਰਦਾ, ਉਹਦੀ ਸ਼ਰਧਾ ਪੂਰੀ ਹੁੰਦੀ ਆ।
ਅੱਛਾ, ਤੇ ਇਹ ਜੋ ਇੱਥੇ ਦਿਨ ਮਨਾਇਆ ਗਿਆ ਜੀ, ਇਹ ਹਰ ਸਾਲ ਮਨਾਇਆ ਜਾਂਦਾ ਹੈ?
ਹਰ ਸਾਲ ਇਹ ਇੱਕ ਫੱਗਣ ਨੂੰ ਮਤਲਬ ਇਹ ਮਹਾਂਪੁਰਖਾਂ ਦਾ ਅਸੀਂ ਮਨਾਉਂਦੇ ਹਾਂ। ਇਹ ਇੱਕ ਫੱਗਣ ਨੂੰ ਮਹਾਰਾਜ ਪ੍ਰਕਾਸ਼ ਹੁੰਦੇ ਨੇ, ਤਿੰਨ ਫੱਗਣ ਨੂੰ ਇਹਦੀ ਮਤਲਬ ਕਿ
ਇਹ ਵੀਰ ਜੀ ਇੱਕ ਫੱਗਾਂ ਦਾ ਨਹੀਂ ਮੈਨੂੰ ਸਮਝ ਆਈ, ਇਹ ਕੀ ਹੁੰਦਾ ਜੀ?
ਇਹ ਦੇਸੀ ਮਹੀਨਾ ਜੀ।
ਅੱਛਾ, ਇਹ
ਹਾਂ, ਦੇਸੀ ਮਹੀਨੇ ਮੁਤਾਬਕ ਉਹ ਤਰੀਕ ਪੱਕੀ ਹੈ ਜੀ।
ਤੇ ਡੇਟ ਵਗੈਰਾ ਜਿਹੜੀ ਆਮ ਆਪਣੀ ਇੰਗਲਿਸ਼ ਡੇਟ ਹੁੰਦੀ ਹੈ ਜੀ?
ਇੰਗਲਿਸ਼ ਡੇਟ ਤਾਂ ਇਹ ਬਦਲਦੀਆਂ ਰਹਿੰਦੀਆਂ ਨੇ ਜੀ।
ਅੱਛਾ
ਇੱਕ ਫੱਗਣ ਤੋਂ ਮਹਾਰਾਜ ਪ੍ਰਕਾਸ਼ ਹੁੰਦੇ ਨੇ, ਤਿੰਨ ਫੱਗਣ ਨੂੰ ਇਹਦਾ ਭੋਗ ਹੈ, ਇਹਦਾ ਪੱਕਾ ਹੀ ਹੈ ਜੀ।
ਜੀ। ਤੇ ਇਹ ਇੱਥੇ ਜੋ ਇਹਦੀ ਮੰਨਤ ਹੈ, ਇਹ ਪੂਰਾ ਪਿੰਡ ਕਰਦਾ ਕਿ ਕੋਈ ਸਪੈਸ਼ਲ ਇੱਕ ਪਰਿਵਾਰ ਵੱਲੋਂ ਹੈ ਜੀ ਇਹ?
ਨਹੀਂ ਨਹੀਂ ਜੀ, ਸਾਰਾ ਪਿੰਡ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਿਨ੍ਹਾਂ ਦੀ ਮੰਨਤਾ ਪੂਰੀ ਹੁੰਦੀ ਹੈ। ਐਤਵਾਰ ਦੇ ਦਿਨ ਕੋਈ ਵੀ ਸੁੱਖਣਾ ਸੁੱਖਦਾ, ਉਹਦੀ ਮਤਲਬ ਕਿ ਹਰ ਇੱਕ ਸ਼ਰਧਾ ਮੁਤਾਬਕ ਜੋ ਵੀ ਸੁੱਖਦਾ ਉਹਦੀ ਪੂਰੀ ਹੁੰਦੀ ਹੈ।
ਤੇ ਤੁਸੀਂ ਆਪ ਵੀ ਪਰਤੇ ਜੀ ਇਹ?
ਹਾਂ ਜੀ ਹਾਂ, ਇਹ ਪ੍ਰਤੱਖ ਹੈ ਜੀ।
ਤੇ ਸਾਨੂੰ ਕੋਈ ਇਹੋ ਜਿਹਾ ਬੰਦਾ ਮਿਲਾ ਵੀ ਸਕਦੇ ਹੋ ਜਿਹਦੇ ਨਾਲ ਇਹ ਹੋਇਆ ਹੋਵੇ?
ਜਿਹਦੇ ਨਾਲ ਹੋਇਆ ਸਾਡੇ ਨਾਲ ਖੁਦ ਨਾਲ ਹੀ ਡੇਲੀ ਹੁੰਦਾ। ਜੋ ਵੀ ਅਸੀਂ ਕਿਸੇ ਮੁਸੀਬਤ ਮੁਸੀਬਤ 'ਚ ਹਾਂ, ਮਤਲਬ ਇਹ ਅਸੀਂ ਕੋਈ ਕਿਤੇ ਬੈਠੇ ਸੁੱਖਣਾ ਸੁੱਖਦੇ ਹਾਂ, ਮਤਲਬ ਉਹੀ ਇਹ ਸੁੱਖਣਾ ਪੂਰੀ ਹੁੰਦੀ ਹੈ। ਜੋ ਵੀ ਆਪਦੀ ਸ਼ਰਧਾ ਨਾਲ ਇਸ ਜਗ੍ਹਾ ਤੇ ਆਉਂਦਾ, ਉਹਦੀ ਸੁੱਖਣਾ ਪੂਰੀ ਹੁੰਦੀ ਹੈ ਜੀ।
ਤੇ ਵੈਸੇ ਤੁਹਾਨੂੰ ਕੀ ਲੱਗਦਾ ਜੀ, ਕਿੰਨਾ ਟਾਈਮ ਪੁਰਾਣਾ ਹੀ ਹੋਣਗੀਆਂ ਇਹ ਸਮਾਧਾਂ?
ਇਹ ਦੋ ਤਿੰਨ ਸੌ ਸਾਲ ਪੁਰਾਣਾ ਇਹਨਾਂ ਦਾ ਇਤਿਹਾਸ ਹੈ ਜੀ।
ਅੱਛਾ, ਦੋ ਤਿੰਨ ਸੌ ਸਾਲ ਪੁਰਾਣਾ ਜੀ।
ਹਾਂ ਹਾਂ,
ਤੇ ਜਦੋਂ ਦੀ ਤੁਹਾਡੀ ਸੁਰਤ ਸੰਭਲੀ ਉਦੋਂ ਦਾ ਮੇਲਾ ਲੱਗ ਹੀ ਰਿਹਾ,
ਉਦੋਂ ਤਾਂ ਪਹਿਲਾਂ ਤੋਂ ਜੀ ਸਾਡੇ ਤਾਂ ਪੁਰਖਿਆਂ ਨੇ ਵੀ।
ਮਤਲਬ ਤੁਸੀਂ ਤਾਂ ਦੇਖਦੇ ਆ ਰਹੇ ਹੋਣੇ ਜੀ ਆਪਦੇ ਬਚਪਨ ਤੋਂ।
ਹਾਂ ਹਾਂ ਹਾਂ, ਹਾਂਜੀ ਹਾਂਜੀ,
ਤੇ ਹੋਰ ਇਸ ਸਮਾਧਾਂ ਬਾਰੇ ਕੋਈ ਜਾਣਕਾਰੀ ਜੀ?
ਸਮਾਧਾਂ ਬਾਰੇ ਦੂਰੋਂ ਦੂਰੋਂ ਜਿਹੜਾ ਵੀ ਕੋਈ ਆਪਣੀ ਸ਼ਰਧਾ ਨਾਲ ਸੁੱਖ ਸੁੱਖਦਾ ਉਹਦੀ ਵਰ ਹੁੰਦੀ ਹੈ, ਸੁੱਖ ਪੂਰੀ ਹੁੰਦੀ ਹੈ। ਕੋਈ ਵੀ ਕਿਤੇ ਵੀ ਬੈਠਾ ਕਿਸੇ ਵੀ ਮੁਸੀਬਤ 'ਚ ਆਪਦੀ ਸ਼ਰਧਾ ਲੈ ਕੇ ਐਤਵਾਰ ਦੇ ਦਿਨ ਇਹਨਾਂ ਦਾ ਦਿਨ ਮਨਾਇਆ ਜਾਂਦਾ। ਊਂ ਤਾਂ ਵੈਸੇ ਹਰ ਐਤਵਾਰ ਸਾਲ ਬਾਅਦ ਬਰਸੀ ਮਨਾਉਂਦੇ ਆ ਬਾਬਾ ਜੀ, ਬਾਬਾ ਬਿਸ਼ਨ ਗਿਰ ਜੀ।
ਧੰਨਵਾਦ ਵੀਰ ਜੀ, ਬੜੀ ਮਿਹਰਬਾਨੀ ਜੀ।
ਧੰਨਵਾਦ।
ਹਾਂਜੀ ਸਾਧ ਸੰਗਤ ਜੀ, ਇਹ ਸੀ ਇਹਨਾਂ ਸਮਾਧਾਂ ਬਾਰੇ ਜਾਣਕਾਰੀ। ਸੋ ਜਦੋਂ ਕਦੇ ਫੇਰ ਮੌਕਾ ਮਿਲਿਆ, ਫੇਰ ਆਪ ਸਭਨਾਂ ਦੇ ਰੂਬਰੂ ਇਹਨਾਂ ਸਮਾਧਾਂ ਦਾ ਜੋ ਇਤਿਹਾਸ ਹੈ ਪੁਰਾਣੇ ਤੋਂ ਪੁਰਾਣਾ, ਉਹ ਰੂਬਰੂ ਕਰਾਂਗੇ। ਅਤੇ ਨਾਲ ਹੀ ਸੰਗਤ ਜੀ ਬੇਨਤੀ ਹੈ ਕਿ ਜਦੋਂ ਵੀ ਕਦੇ ਮੌਕਾ ਮਿਲੇ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ, ਸੋ ਯਾਦ ਰੱਖੋ ਜੀ, ਬਾਬਾ ਬਿਸ਼ਨ ਗਿਰ ਜੀ ਸਮਾਧਾਂ, ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ। ਬਹੁਤ ਹੀ ਮਹਾਨ ਤਪਸਵੀ ਸੰਤ ਸੰਤ ਬਾਬਾ ਬਿਸ਼ਨ ਗਿਰ ਜੀ ਹੋਏ ਨੇ, ਜੋ ਇਹਨਾਂ ਸਮਾਧਾਂ 'ਤੇ ਅੱਜ ਦਾ ਜੋ ਦਿਨ ਹੈ ਉਹ ਉਹਨਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਕਰੋ ਜੀ ਦਰਸ਼ਨ ਬਾਬਾ ਬਿਸ਼ਨ ਗਿਰ ਜੀ ਸਮਾਧਾਂ, ਪਿੰਡ ਝਾੜੋਂ।